ਚੰਗੇ ਗੁਣਾਂ ਵਾਲੇ ਬਣਨਾ ਹੈ, ਚੰਗੇ ਗੁਣਾਂ ਦੇ ਧਾਰਨੀ ਬਣਨਾ ਹੈ ਤੇ ਮਨ ਦੇ ਨਾਲ ਇਹ ਗੱਲਾਂ ਕਰਨੀ ਹੈ ਵੀ ਇਹ ਸ਼ਰੀਰਾ, ਜਦੋਂ ਦਾ ਤੂੰ ਇਹ ਜੱਗ ਦੇ ਵਿੱਚ ਆਇਆ, ਕੋਈ ਰੱਬ ਦੇ ਆਖੇ ਲੱਗ ਕੇ ਜ਼ਿੰਦਗੀ ਜਿਉਈ ਹੈ? ਆਪਣੀ ਜ਼ਿੰਦਗੀ ਨੂੰ ਉਹ ਪੈਂਡੇ ਤੇ ਤੋਰਿਆ ਜਿਹੜੇ ਪੈਂਡੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਿਹੜੇ ਪੈਂਡੇ ਤੇ ਚੱਲਣ ਵਾਸਤੇ ਇਹ ਦੁਨੀਆ ਤੇ ਜਨਮ ਲਿਆ, ਮਨਾ ਕਦੇ ਉਹ ਰਸਤੇ ਨੂੰ ਖੋਜਿਆ, ਕਦੇ ਉਹ ਗੁਰੂ ਦੀ ਗੱਲ ਮੰਨੀ ਹੈ ਜਿਹਦਾ ਇਹ ਬਖਸ਼ਿਆ ਹੋਇਆ ਸਰੀਰ ਹੈ? ਕਿ ਕਰਮ ਕਮਾਇਆ ਤੁਧ ਸ਼ਰੀਰਾ ਜਾ ਤੂੰ ਜੱਗ ਮੈਂ ਆਇਆ। ਮਹਾਰਾਜ ਕਹਿੰਦੇ ਜਦੋਂ ਦਾ ਇਹ ਜੱਗ ਦੇ ਵਿੱਚ ਆਇਆ, ਦੱਸ ਕਿਹੜਾ ਕਰਮ ਕਮਾਇਆ? ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਪਰਮੇਸ਼ਰ ਹੈ ਨਾ, ਪਰਮੇਸ਼ਰ ਦਾ ਨਾਮ ਹੈ, ਜੇ ਕੋਈ ਭਾਈ ਰੋਜ਼ ਸੰਗਤ ਕਰ।